ਉਹ ਬੁਲਾ ਰਹੇ ਉੱਥੇ ਜਾ ਉੱਥੇ ਡੈਡੀ।
ਦੋਸਤੋ, ਕੀ ਹਾਲ ਚਾਲ ਨੇ?
ਜਾ ਜਾ। ਜਾ ਸੀ ਚੱਲ ਆ ਮੋਬਾਈਲ ਫੜਾ ਗਿਆ ਘਰੇ ਨਾਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਜੇਕਰ ਤੁਹਾਨੂੰ ਫੇਸਬੁੱਕ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਆਪਾਂ ਪੂਰੀ ਜਿਹੜੀ ਹੈਲਪ ਆ ਤੁਹਾਡੀ ਕਰਾਂਗੇ। ਤੁਸੀਂ ਦੇਖ ਰਹੇ ਹੋ ਸਾਨੂੰ YouTube ਤੋਂ ਲਾਈਵ। ਜਿਹੜੇ ਵੀ ਯਾਰਾਂ ਦੋਸਤਾਂ ਨੂੰ ਫੇਸਬੁੱਕ ਪੇਜ ਤੇ ਜਾਂ ਪ੍ਰੋਫਾਈਲ ਤੇ ਕਿਸੇ ਵੀ ਤਰ੍ਹਾਂ ਦੀ ਦਿੱਕਤ, ਜਿੱਦਾਂ ਬਿਜ਼ਨਸ ਟਾਈਪ ਇੰਡੀਵਿਜੂਅਲ ਤੋਂ ਪ੍ਰਾਈਵੇਟ ਜਾਂ ਆਪਣਾ ਨਾਮ ਕੁਛ ਵੀ ਆਪਾਂ ਐਡ ਕਰ ਦਿੰਦੇ ਹਾਂ, ਸੋ ਉਸ ਦੀ ਵੀ ਆਪਾਂ ਸੈਟਿੰਗ ਕਰ ਦਿੰਦੇ ਹਾਂ, ਜਾਂ ਆਪਣਾ ਪੇਜ ਆ ਜਿਹੜਾ ਰੈਸਟੀਕੇਟ ਕਰ ਦਿੱਤਾ ਗਿਆ, ਜਾਂ ਹੋਰ ਬਹੁਤ ਸਾਰੀਆਂ ਆਪਸ਼ਨਾਂ ਜਿਹੜੀਆਂ ਆਪਣੇ ਇਸ਼ੂ ਲੱਗ ਜਾਂਦੇ ਨੇ।
ਭੂਆ ਬੁਲਾ ਲਿਆ।
ਸੋ ਆਪਾਂ ਉਹਨਾਂ ਦੀ ਪ੍ਰੋਪਰ ਜਿਹੜਾ ਸੈਟਿੰਗ ਕਰਦੇ ਹਾਂ। ਸੋ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਨੈਟਵਰਕ ਦੀ ਪ੍ਰੋਬਲਮ ਆ ਗਈ ਸੀ ਥੋੜ੍ਹੀ ਜਿਹੀ।
ਹੁਣ ਤੋਂ ਉਹਨਾਂ ਨੇ ਗਿਆ ਚੱਕ ਦੋ ਹੁਣ ਗਿਆ ਮੈਂ ਬਿੰਦੂ ਨਾਲ।
ਤੁਹਾਨੂੰ ਦਿਖਾਉਂਦੇ ਆਪਾਂ ਕੀ ਕੀ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਨੇ ਆਪਾਂ ਨੂੰ ਪੇਜ ਦੇ ਉੱਪਰ।
ਜਿਹੜਾ ਬਾਲਟੀ ਹੈ।
ਖੇਡ ਲਓ ਬਾਹਰ ਜਾ ਕੇ, ਆਰਾਮ ਕਰ ਲਓ ਘਰੇ।
ਜਾਓ ਖੇਡੋ ਤੁਸੀਂ ਬਾਹਰੇ ਹੁਣ।
ਚਲੋ ਚਲੋ। ਹਾਂ, ਦੁਪਹਿਰ ਚ ਵੀ ਆਰਾਮ ਕਰ ਲਓ ਜਾ ਕੇ ਗਰਮੀ ਚ।
ਅਰੇ ਬਿਟਾ ਲੰਮੀ ਆਏ ਚੱਲਦੇ ਹਾਂ।
ਐਨ ਤੇ ਪਤਾ ਨਹੀਂ ਕੀ ਹੋ ਗਿਆ ਖੇਡ ਨੂੰ ਯਾਰ।
ਤੁਹਾਡੀ ਬਾਹਰ ਲਾ ਦੇ ਓਏ।
ਚੱਲਦੇ ਹਾਂ।
ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਜਿਸ ਦੇ ਵਿੱਚ ਦੱਸ ਦਈਏ ਕਿ ਦੋ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ, ਕਿਉਂਕਿ ਦੱਸ ਦਈਏ ਕਿ ਇਹਨਾਂ ਦੇ ਪਿਤਾ
ਸੋ ਦੋਸਤੋ, ਜਿਹੜਾ ਤੁਸੀਂ ਆ ਪਿੱਛੇ ਦੇਖ ਰਹੇ ਹੋ, ਇੱਦਾਂ ਦੀ ਜਿਹੜੀ ਆਪਸ਼ਨ ਆ ਉਹ ਤਕਰੀਬਨ ਹਰ ਇੱਕ ਦੇ ਜਿਹੜੀ ਫੋਨ ਪੇਜ ਦੇ ਉੱਪਰ ਆ ਰਹੀ ਆ। ਆਹ ਤੁਸੀਂ ਪਿੱਛੇ ਦੇਖ ਰਹੇ ਹੋ ਆਪਣੇ ਬੈਕਗਰਾਉਂਡ ਦੇ ਉੱਪਰ ਜਿਹੜੀ ਚੱਲ ਰਹੀ ਹੈ। ਸੋ ਤੁਸੀਂ ਇੱਦਾਂ ਦੀਆਂ ਜਿਹੜੀਆਂ ਪ੍ਰੋਬਲਮ ਆ ਉਹ ਹਰ ਇੱਕ ਪੇਜ 'ਤੇ ਤਕਰੀਬਨ ਆ ਰਹੀਆਂ ਨੇ, ਕਿਉਂਕਿ ਫੇਸਬੁੱਕ ਦੀ ਜਿਹੜੀ ਗਾਈਡਲਾਈਨ ਆ ਹੁਣ ਬਹੁਤ ਸਖਤ ਹੋ ਚੁੱਕੀ ਆ। ਸੋ ਆਪਾਂ ਕੋਈ ਵੀ ਅਨਓਰੀਜਨਲ ਕੰਟੈਂਟ ਆ ਜਿਹੜਾ ਉਹ ਨਹੀਂ ਪਾ ਸਕਦੇ। ਜਿਹੜੇ ਵੀਰ ਅਨਓਰੀਜਨਲ ਕੰਟੈਂਟ ਪਾਉਂਦੇ ਨੇ, ਜ਼ਿਆਦਾਤਰ ਉਹਨਾਂ ਦੇ ਪੇਜ 'ਤੇ ਜਿਹੜੀਆਂ ਇਹ your profile lost ਦੀ ਜਿਹੜੀ ਆਪਸ਼ਨ ਆ, ਮੋਨੀਟੇਜ਼ ਆ ਜਿਹੜਾ ਉਹ ਆਪਣਾ ਸਸਪੈਂਡ ਕਰ ਦਿੰਦੇ ਨੇ, ਜੇਕਰ ਆਪਾਂ ਵਾਰ-ਵਾਰ ਅਨਓਰੀਜਨਲ ਕੰਟੈਂਟ ਪਾਵਾਂਗੇ। ਸੋ ਦੋਸਤੋ, ਤੁਹਾਡੇ ਧਿਆਨ ਵਿੱਚ ਲਿਆ ਦਈਏ ਕਿ ਹਮੇਸ਼ਾ ਆਪਣਾ ਓਰੀਜਨਲ ਕੰਟੈਂਟ ਹੀ ਅਪਲੋਡ ਕਰੋ, ਕਿਉਂਕਿ ਜੇਕਰ ਆਪਾਂ ਅਨਓਰੀਜਨਲ ਕੰਟੈਂਟ ਅਪਲੋਡ ਕਰਦੇ ਹਾਂ ਤਾਂ ਫੇਸਬੁੱਕ ਆਪਣੇ ਪੇਜ ਨੂੰ ਬਹੁਤ ਜਲਦੀ ਹੀ ਜਿਹੜਾ ਬੰਦ ਕਰ ਦਿੰਦੀ ਹੈ, ਉਸ ਦੇ ਉੱਪਰ ਰੋਕ ਲਾ ਦਿੰਦੀ ਹੈ। ਸੋ ਆਪਣੀ ਜਿਹੜੀ ਅਰਨਿੰਗ ਆ ਉਹ ਲਿਮਟ ਕਰ ਦਿੰਦੀ ਹੈ ਅਤੇ ਆਪਣੀ ਅਰਨਿੰਗ ਆ ਜਿਹੜੀ ਉਹ ਬੰਦ ਵੀ ਹੋ ਸਕਦੀ ਹੈ। ਸੋ ਦੋਸਤੋ, ਤੁਸੀਂ ਧਿਆਨ ਰੱਖਣਾ ਕਿ ਆਪਾਂ ਨੇ ਹਮੇਸ਼ਾ ਜਿਹੜਾ ਓਰੀਜਨਲ ਕੰਟੈਂਟ ਹੀ ਆਪਣਾ ਪਾਉਣਾ, ਆਪਣੀ ਆਵਾਜ਼, ਆਪਣਾ ਫੇਸ ਜਿਹੜਾ ਉਸ ਦੇ ਵਿੱਚ ਦਿਖਣਾ ਚਾਹੀਦਾ। ਸੋ ਤਾਂ ਕਰਕੇ ਜਿਹੜਾ ਫੇਸਬੁੱਕ ਆਪਣਾ ਜਿਹੜਾ ਕੰਟੈਂਟ ਆ ਉਹ ਅਸਲੀ ਮੰਨੇਗੀ। ਜਿੱਦਾਂ ਕਾਫੀ ਵੀਰ ਕੀ ਕਰਦੇ ਨੇ, ਕੋਈ ਇੰਸਟਾ ਤੋਂ ਜਾਂ ਕੋਈ ਹੋਰ ਵੈਬਸਾਈਟ ਤੋਂ ਵੀਡੀਓ ਚੱਕਦੇ ਨੇ, ਕਾਪੀ ਕਰਕੇ ਫੇਸਬੁੱਕ ਦੇ ਉੱਪਰ ਪੋਸਟ ਕਰ ਦਿੰਦੇ ਨੇ। ਸੋ ਦੋਸਤੋ, ਇਹ ਗੱਲਾਂ ਦਾ ਵੀ ਧਿਆਨ ਰੱਖਣਾ ਆਪਾਂ ਨੇ। ਕਾਪੀ ਪੇਸਟ ਵੀਡੀਓ ਆ ਜਿਹੜੀ ਉਹ ਆਪਾਂ ਨੇ ਸਿੱਧੀ ਅਪਲੋਡ ਨਹੀਂ ਕਰਨੀ। ਸੋ ਉਸ ਨੂੰ ਅਪਲੋਡ ਕਿੱਦਾਂ ਕਰਨਾ? ਜੇਕਰ ਆਪਾਂ ਕੋਈ ਵੀਡੀਓ ਕਾਪੀ ਕਰ ਰਹੇ ਹਾਂ, ਮੰਨ ਲਓ ਇੰਸਟਾਗ੍ਰਾਮ ਤੋਂ ਜਾਂ ਕਿਤੋਂ ਵੀ ਆਪਾਂ ਕਿਸੇ ਸਾਈਟ ਤੋਂ ਵੀਡੀਓ ਡਾਊਨਲੋਡ ਕਰਦੇ ਹਾਂ ਜਾਂ ਫੇਸਬੁੱਕ ਤੋਂ ਕਰਦੇ ਹਾਂ, ਤਾਂ ਉਸ ਵੀਡੀਓ ਨੂੰ ਕਿਸੇ ਐਪ ਦੇ ਜ਼ਰੀਏ, ਜਿੱਦਾਂ ਵੀ ਐਨ ਐਪ ਹੋ ਗਿਆ, ਹੋਰ ਬਹੁਤ ਸਾਰੇ ਐਪ ਨੇ ਜਿਹੜੇ ਵੀਡੀਓ ਐਡਿਟ ਕਰਦੇ ਨੇ, ਸੋ ਉਸ ਦੇ ਵਿੱਚ ਵੀਡੀਓ ਨੂੰ ਲਿਜਾ ਕੇ ਤੁਸੀਂ ਵੀਡੀਓ ਦਾ ਥੋੜ੍ਹਾ ਹਿੱਸਾ ਅੱਗੋਂ ਕੱਟ ਦੇਣਾ ਅਤੇ ਥੋੜ੍ਹਾ ਹਿੱਸਾ ਪਿੱਛੋਂ ਕੱਟ ਦੇਣਾ ਅਤੇ ਉਸ ਤੋਂ ਬਾਅਦ ਉਸ ਨੂੰ ਥੋੜ੍ਹਾ ਸਲੋ ਮੋਸ਼ਨ ਜਾਂ ਵਧਾ ਵੀ ਸਕਦੇ ਹਾਂ ਆਪਾਂ ਵੀਡੀਓ ਦੇ ਹਿਸਾਬ ਨਾਲ।
ਹੈਲੋ।
ਸੋ ਇੱਦਾਂ ਐਡਿਟ ਕਰਕੇ ਉਸ ਦੇ ਉੱਪਰ ਤੁਸੀਂ ਆਪਣੀ ਆਵਾਜ਼ ਆ ਜਿਹੜੀ ਉਹ ਲਾਉਣੀ ਆ, ਤਾਂ ਕਿ ਜਿਹੜਾ ਤੁਹਾਡਾ ਕੰਟੈਂਟ ਆ ਉਹ ਓਰੀਜਨਲ ਹੋ ਜਾਏ, ਅਨਓਰੀਜਨਲ ਨਾ ਹੋਵੇ, ਤਾਂ ਕਿ ਉਸ ਦੇ ਉੱਪਰ ਜਿਹੜਾ ਕੋਈ ਕਾਪੀਰਾਈਟ ਨਾ ਆਵੇ।
ਹਾਂ ਤੂੰ। ਵਧੀਆ ਵਧੀਆ। ਕੌਣ ਕਰਿਆ ਸੀ? ਅੱਛਾ, ਬਣਾਈ ਤਾਂ ਨਹੀਂ ਵੀਡੀਓ?
ਅਤੇ ਤੁਹਾਨੂੰ ਹੋਰ ਤਸਵੀਰਾਂ ਆਪਾਂ ਪਿੱਛੇ ਸਾਂਝੀਆਂ ਕਰਦੇ ਹਾਂ, ਜਿਨ੍ਹਾਂ ਕਰਕੇ ਕਾਫੀ ਵੀਰਾਂ ਦੇ ਪੇਜ ਆ ਜਿਹੜੇ ਰੈਸਟੀਗੇਟ ਵੀ ਹੋਏ ਨੇ।
ਠੀਕ ਠੀਕ। ਹਾਂ ਹੁੰਦਾ ਨਹੀਂ।
ਸੋ ਆਜੋ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ। ਦੇਖੋ ਦੋਸਤੋ, ਐਦਾਂ ਦੀਆਂ ਆਪਸ਼ਨਾਂ ਵੀ ਜਿਹੜੀਆਂ ਬਹੁਤ ਸਾਰੀਆਂ ਵੀਰਾਂ ਦੇ ਪੇਜ 'ਤੇ ਦੇਖਣ ਨੂੰ ਮਿਲ ਰਹੀਆਂ ਨੇ, your account has restricted. ਸੋ ਦੋਸਤੋ, ਇਹ ਕਿਉਂ ਹੁੰਦਾ? ਸੋ ਆਪਾਂ ਕਈ ਵਾਰ ਆ ਤੁਸੀਂ ਦੇਖ ਰਹੇ ਹੋ ਪਿੱਛੇ ਬੁਲਿੰਗ ਐਂਡ ਹਰਾਸ਼ਮੈਂਟ, ਜਿੱਦਾਂ ਕੋਈ ਹਰਾਸ਼ਮੈਂਟ ਵਾਲੀਆਂ ਵੀਡੀਓ ਅਪਲੋਡ ਕਰ ਦਿੰਦੇ ਆ, ਜਾਂ ਕਈ ਵੀਰ ਕੋਈ ਲੜਾਈ ਦੀ, ਜਿੱਦਾਂ ਕੋਈ ਬੱਚੇ ਨੂੰ ਕੋਈ ਮਾਸਟਰ ਵੱਲੋਂ ਕੁੱਟਿਆ ਜਾ ਰਿਹਾ, ਉਸ ਦੀਆਂ ਵੀਡੀਓ ਆਪਾਂ ਅਪਲੋਡ ਕਰ ਦਿੰਦੇ ਹਾਂ। ਸੋ ਇੱਦਾਂ ਦੀਆਂ ਵੀਡੀਓ ਜਿਹੜੀਆਂ ਫੇਸਬੁੱਕ ਗਾਈਡਲਾਈਨ ਤੋਂ ਬਾਹਰ ਨੇ, ਆਪਾਂ ਇੱਦਾਂ ਦੀਆਂ ਵੀਡੀਓ ਜਿਹੜੀਆਂ ਬਿਨਾਂ ਬਲਰ ਕਰੇ ਉਹਨਾਂ ਨੂੰ ਅਪਲੋਡ ਨਹੀਂ ਕਰ ਸਕਦੇ। ਸੋ ਇਹ ਚੀਜ਼ਾਂ ਦਾ ਵੀ ਧਿਆਨ ਰੱਖਿਆ ਕਰੋ ਕਿ ਜੇਕਰ ਆਪਾਂ ਨੇ ਕੋਈ ਇੱਦਾਂ ਦੀ ਵੀਡੀਓ ਜਾਂ ਐਕਸੀਡੈਂਟ ਕੇਸ ਹੁੰਦੇ ਨੇ, ਉਹਨਾਂ ਦੀ ਵੀਡੀਓ ਆਪਾਂ ਸਿੱਧੀ ਚੱਕ ਕੇ ਬਣਾ ਕੇ ਅਪਲੋਡ ਕਰ ਦਿੰਦੇ ਹਾਂ। ਸੋ ਉਹ ਵੀ ਫੇਸਬੁੱਕ ਅਲਾਓ ਨਹੀਂ ਕਰਦੀ ਇੱਦਾਂ ਦੀਆਂ ਵੀਡੀਓ, ਉਹਨਾਂ ਨੂੰ ਵੀ ਆਪਾਂ ਨੂੰ ਬਲਰ ਕਰਕੇ ਫੇਰ ਅਪਲੋਡ ਕਰਨਾ ਚਾਹੀਦਾ, ਨਹੀਂ ਤਾਂ ਉਹਦੇ 'ਤੇ ਵੀ ਕਾਪੀਰਾਈਟ ਜਾਂ ਕੋਈ ਓਬਜੈਕਸ਼ਨ ਆ ਜਾਵੇਗੀ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਹੋਰ ਬਹੁਤ ਸਾਰੀਆਂ ਜਾਣਕਾਰੀਆਂ ਨੇ, ਅਤੇ ਜਿਨ੍ਹਾਂ ਵੀਰਾਂ ਨੇ ਆਪਣੇ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਅਤੇ ਇੱਦਾਂ ਦੀ ਜਿਹੜੀ ਆਪਾਂ ਫੇਸਬੁੱਕ ਬਾਰੇ ਜਨਰਲ ਨੌਲੇਜ ਆ ਉਹ ਆਪਣੇ ਪੇਜ ਦੇ ਉੱਪਰ ਹਰ ਰੋਜ਼ ਸਾਂਝੀ ਕਰਿਆ ਕਰਾਂਗੇ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਅਤੇ ਜਿਹੜਾ ਬੈਲ ਦਾ ਆਈਕਨ ਆ ਉਹ ਜ਼ਰੂਰ ਦਬਾਇਓ ਜੀ। ਅਤੇ ਜੇਕਰ ਵੀ ਕਿਸੇ ਵੀਰ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਪ੍ਰੋਬਲਮ ਆ ਰਹੀ ਆ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਅਤੇ ਆਪਾਂ ਉਸ ਪ੍ਰੋਬਲਮ ਦਾ ਜਿਹੜਾ ਹੱਲ ਹੈ ਉਹ ਤੁਹਾਨੂੰ ਕਰਕੇ ਦੇਵਾਂਗੇ, ਹੰਡਰਡ ਪਰਸੈਂਟ ਕਰਕੇ ਦੇਵਾਂਗੇ। ਧੰਨਵਾਦ ਜੀ।
ਆਇਆ ਪੈ ਜੀ, ਪੈ ਪੈ। ਇਹ ਰਾਹ ਵੀ ਮੈਂ ਭੁੱਲ ਗਿਆ।